ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਮੀਤ ਕੌਰ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋ ਹਜ਼ਾਰ ਬਾਈ ਤੋਂ ਚੱਲ ਰਿਹਾ ਗਾ। ਮੇਰੇ ਘਰ ਵਾਲੇ ਦਾ ਨਾਮ ਬਲਵਿੰਦਰ ਸਿੰਘ ਉਰਫ ਸੋਨੂ ਹੈ, ਜੋ ਕਿ ਇੱਕ ਪਰਸੋਂ ਇੱਕ ਮਹਿਲਾ ਅਮਨਦੀਪ ਕੌਰ ਕਾਂਸਟੇਬਲ, ਜੋ ਕਿ ਉਹਦਾ ਬੈਲਟ ਨੰਬਰ ਮਾਨਸਾ ਛੇ ਸੌ ਇੱਕੀ ਸੀ, ਬਠਿੰਡਾ ਵਿੱਚ ਉਹਦਾ ਬੈਲਟ ਨੰਬਰ ਬਾਰਾਂ ਅਠਤਾਲੀ ਸੀ, ਜੋ ਕਿ ਆਪਦੀ ਥਾਰ ਗੱਡੀ ਦੇ ਵਿੱਚ ਚਿੱਟੇ ਸਮੇਤ ਫੜੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਨਾਕਾ ਲਾਇਆ ਹੋਇਆ ਸੀਗਾ। ਦੋ ਹਜ਼ਾਰ ਬਾਈ ਦੀ ਉਹ ਮੇਰੇ ਹਸਬੰਡ ਨਾਲ ਸਾਡਾ ਐਂਬੂਲੈਂਸ ਦਾ ਕੰਮ ਸੀਗਾ। ਪਹਿਲੀ ਤਾਂ ਗੱਲ ਇਹ, ਐਂਬੂਲੈਂਸ ਵਾਲਿਆਂ ਦਾ ਮੁਲਾ- ਪੁਲਿਸ ਮੁਲਾਜ਼ਮਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ, ਠੀਕ ਹੈ। ਮੈਂ ਦੋ ਹਜ਼ਾਰ ਬਾਈ ਦੀ ਬਹੁਤ ਜ਼ਿਆਦਾ ਤਰਲੇ ਪਾ ਰਹੀ ਸੀ ਵੀ ਇਹ ਮੈਨੂੰ ਇਹਦਾ ਪਤਾ ਲੱਗ ਗਿਆ ਸੀਗਾ, ਮੈਂ ਜਾਂਚ ਪੜਤਾਲ ਕੀਤੀ ਸੀ ਵੀ ਇਹ ਨਸ਼ੇ ਦਾ ਵਪਾਰ ਕਰਦੇ ਨੇ, ਕੰਮ ਕਰਦੇ ਨੇ। ਬਹੁਤ ਅਫਸਰਾਂ ਦੇ ਕੋਲ ਮੈਂ ਗਈ ਅਤੇ ਬੱਚਿਆਂ ਨੂੰ ਲੈ ਕੇ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗੀ। ਮੈਂ ਬਹੁਤ ਭਗਵੰਤ ਮਾਨ ਸਰਕਾਰ ਤੱਕ ਵੀ, ਉਦੋਂ ਸੀਐਮ ਬਣ ਚੁੱਕੇ ਸੀ, ਉੱਥੇ ਤੱਕ ਵੀ ਪਹੁੰਚੀ ਗਈ, ਮਿ- ਨਿਸ਼ਾ ਗੁਲਾਟੀ ਤੱਕ ਮੈਡਮ ਤੱਕ ਵੀ ਪਹੁੰਚੀ ਗਈ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਡੇਢ ਮਹੀਨਾ ਮੇਰੇ ਦਰਖਾਸਤਾਂ ਆ ਜਾਂਦੀਆਂ ਸੀ ਥੱਲੇ। ਮੈਂ ਉਹਦੇ 'ਚ ਇਹੀ ਕਹਿੰਦੀ ਸੀ ਵੀ ਇਹ ਚਿੱਟੇ ਦਾ ਵਪਾਰ ਕਰਦੇ, ਚਿੱਟਾ ਵੇਚਦੇ ਵੀ ਆ, ਲਾਉਂਦੇ ਵੀ ਆ। ਇਹ ਖੁਦ ਸ਼ਰੇਆਮ ਮੈਨੂੰ ਆਪਦੇ ਵੱਡੇ ਅਧਿਕਾਰੀਆਂ ਦਾ ਨਾਮ ਲੈਂਦੀ ਸੀ ਵੀ ਮੇਰੇ ਪਿੱਛੇ ਬਹੁਤ ਜ਼ਿਆਦਾ ਪਾਵਰ ਹੈ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਗੀ। ਪਰ ਜਿੰਨਾ ਡੇਢ ਮੇਰੇ ਦਰਖਾਸਤਾਂ ਉੱਪਰੋਂ ਨੀਚੇ ਆ ਜਾਂਦੀਆਂ ਸੀ, ਇੱਕ ਦੋ ਵਾਰੀ ਮੈਨੂੰ ਬੁਲਾਇਆ ਗਿਆ ਤੇ ਇਹੀ ਕਹਿੰਦੇ ਸੀ, ਮੈਡਮ ਇਹ ਘਰੇਲੂ ਹੈ, ਘਰੇਲੂ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਡੇਢ ਮਹੀਨਾ ਤੱਕ ਮੈਂ ਦਿਨ ਰਾਤ ਬੱਚਿਆਂ ਨੂੰ ਲੈ ਕੇ ਤੁਰੀ ਨਹੀਂ ਆ, ਮੇਰੇ ਕੋਲ ਕੋਈ ਟਿਕਾਣਾ ਨਹੀਂ ਸੀ, ਮੈਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ। ਹੁਣ ਉਸ ਤੋਂ ਬਾਅਦ ਡੇਢ ਮਹੀਨੇ ਬਾਅਦ ਜਦੋਂ ਮੈਨੂੰ ਲੱਗਿਆ ਵੀ ਮੇਰੇ ਕੋਲ ਰਹਿਣ ਨੂੰ ਨਹੀਂਗਾ, ਖਾਣ ਨੂੰ ਨਹੀਂਗਾ, ਮੈਂ ਸੜਕਾਂ ਤੇ ਰੁਲਦੀ ਫਿਰਦੀ ਸੀਗੀ। ਮੇਰੇ ਕੋਲ ਉਸ ਟਾਈਮ ਮਰਨ ਤੋਂ ਬਗੈਰ ਕੋਈ ਵੀ ਆਪਸ਼ਨ ਨਹੀਂ ਸੀਗਾ ਤੇ ਮੈਂ ਇੱਕ ਜ਼ਹਿਰੀਲੀ ਚੀਜ਼ ਪੀ ਕੇ ਉੱਥੇ ਹੀ ਸੜਕ ਦੇ ਕਿਨਾਰੇ ਡਿੱਗ ਗਈ ਸੀ ਤੇ ਐਂਬੂਲੈਂਸ ਵਾਲਿਆਂ ਨੇ ਉਠਾ ਕੇ ਮੈਨੂੰ ਸਿਵਲ ਹਸਪੀਟਲ ਲਗਾਏ। ਉਸ ਤੋਂ ਬਾਅਦ ਮੇਰੇ ਬਿਆਨਾਂ ਦੇ ਆਧਾਰ ਤੇ ਇੱਕ ਪਰਚਾ ਦਰਜ ਕੀਤਾ ਗਿਆ ਜੋ ਵੀਹ ਬਟਾ ਬਾਈ ਸੀ ਮਹਿਲਾ ਥਾਣੇ ਦੇ ਵਿੱਚ। ਪਰ ਜ- ਬਲਵਿੰਦਰ ਸਿੰਘ ਨੂੰ ਮੌਕੇ ਤੇ ਅਰੈਸਟ ਕੀਤਾ ਗਿਆ ਸੀ। ਜੋ ਮਹਿਲਾ ਕਾਂਸਟੇਬਲ ਹੈ ਅਮਨਦੀਪ ਕੌਰ, ਉਹਨੇ ਆਪ ਤੋਂ ਫਰਾਰ ਹੋ ਗਈ ਸੀਗੀ। ਫਰਾਰ ਹੋ ਗਈ ਸੀ ਜਾਂ ਫਰਾਰ ਕੀਤਾ ਗਿਆ ਸੀਗਾ, ਇਹ ਹੁਣ ਉਹਨਾਂ ਨੂੰ ਹੀ ਪਤਾ ਹੈਗਾ। ਇਹਨਾਂ ਨੇ ਡੇਢ ਮਹੀਨੇ ਬਾਅਦ ਹਾਈ ਕੋਰਟ ਤੋਂ ਜ਼ਮਾਨਤ ਕਰਾ ਲਈ ਸੀ। ਬਲਵਿੰਦਰ ਸਿੰਘ ਪੰਦਰਾਂ ਦਿਨ ਦੀ ਜੇਲ੍ਹ ਲਾ ਕੇ ਆਇਆ ਸੀ। ਮੁੜ ਕੇ ਇਹਨੇ ਆਪਦੀ ਵਰਦੀ ਦਾ ਫਾਇਦਾ ਚੱਕ ਕੇ, ਅਹੁਦੇ ਦਾ ਫਾਇਦਾ ਜਾਂ ਵੱਡੇ ਲਿੰਕਾਂ ਦਾ ਫਾਇਦਾ ਚੱਕ ਕੇ, ਇਨਕੁਆਰੀਆਂ ਲਾ ਕੇ ਆਪਦਾ ਨਾਮ ਵਿੱਚੋਂ ਬਾਹਰ ਕੱਢਤਾ ਸੀ। ਉਸ ਟਾਈਮ ਵੀ ਇਹਦੇ ਤੇ ਐਨਡੀਪੀਐਸ ਦੇ ਧਾਰਾ ਲੱਗੀਆਂ ਸੀਗੀਆਂ। ਫਿਰ ਮੈਂ ਬਹੁਤ ਜ਼ਿਆਦਾ ਦਰਖਾਸਤਾਂ ਲਾਈਆਂ, ਮੈਂ ਸਰਸੇ ਵੀ ਲਾਈਆਂ, ਬਠਿੰਡੇ ਵੀ ਲਾਈਆਂ ਵੀ ਇਹ ਅਜੇ ਵੀ ਕੰਮ ਕਰ ਰਹੇ ਨੇ, ਕਿਉਂਕਿ ਮੈਂ ਦੇਖੋ ਜਿਹਦਾ ਘਰ ਖਰਾਬ ਹੋਇਆ ਹੁੰਦਾਗਾ ਉਹ ਪੂਰੇ ਤਰ੍ਹਾਂ ਦੀ ਜਾਂਚ ਪੜਤਾਲ ਰੱਖਣਾ, ਇੱਕ ਇੱਕ ਚੀਜ਼ ਦੀ ਨੋਟਿਸ ਰੱਖਦਾ। ਮੈਨੂੰ ਪਤਾ ਚੱਲ ਗਿਆ ਸੀ ਇਹ ਫਾਜ਼ਿਲਕਾ ਤੋਂ ਚਿੱਟਾ ਲੈ ਕੇ ਆਉਂਦੇ ਨੇ ਦੋਨੋਂ ਜਣੇ, ਕਿਉਂਕਿ ਮੈਂ ਸਰਸੇ ਰਹਿੰਦੀ ਸੀ, ਜੋ ਸਰਸੇ ਇਹਦੇ ਨਾਲ ਮੁੰਡੇ ਸੀਗੇ, ਲਿੰਕ ਚ ਸੀ, ਦੋਸਤ ਸੀ।
ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, ਉਹ ਦੱਸਦੇ ਸੀ ਵੀ ਬਲਵਿੰਦਰ ਸਿੰਘ ਸੋਨੂ ਇੱਥੇ ਗੱਡੀ ਇੱਕ ਵਰਨਾ ਗੱਡੀ ਲੈ ਕੇ ਆਂਦਾ ਤੇ ਉਹਦੇ ਕੋਲ ਇੱਥੇ ਛੋਟੇ ਛੋਟੇ ਕੁੜੀਆਂ ਆਉਂਦੀਆਂ, ਨਸ਼ਾ ਸਪਲਾਈ ਕਰਦਾਗਾ। ਮੈਂ ਉਸ ਤੋਂ ਬਾਅਦ ਫਿਰ ਇੱਕ ਟਾਰਗੇਟ ਬਣਾ ਲਿਆ ਵੀ ਮੈਂ ਦਰਖਾਸਤਾਂ ਲਾਈਆਂ, ਬ- ਸਰਸੇ ਵੀ ਲਾਈਆਂ, ਬਠਿੰਡੇ ਵੀ ਲਾਈਆਂ, ਈਮੇਲ ਵੀ ਪਾਈਆਂ, ਜਿੱਥੇ ਤੱਕ ਮੈਨੂੰ ਲੱਗਿਆ ਅਪਰੋਚ, ਪਰ ਮੇਰੀ ਦਰਖਾਸਤਾਂ ਦਾ ਮੈਨੂੰ ਕੋਈ ਪਤਾ ਨਹੀਂ ਹੁੰਦਾ ਸੀ ਕਿੱਥੋਂ ਆ ਕੇ ਕਿੱਥੇ ਖਤਮ ਹੋ ਗਿਆ, ਮੈਨੂੰ ਬੁਲਾਇਆ ਹੀ ਨਹੀਂ ਗਿਆ। ਪਰ ਪਰਸੋਂ ਦੇਖੋ ਸ਼ਰੇਆਮ ਇਹ ਥਾਰ ਗੱਡੀ ਦੇ ਵਿੱਚ ਨਾਕਾਬੰਦੀ ਲੱਗੀ ਹੋਈ ਸੀ। ਨਾਕੇ ਦੌਰਾਨ ਆਈਪੀਐਸ ਅਫਸਰ ਜੋ ਨਵੇਂ ਆਏ ਨੇ ਕੇਰਲਾ ਤੋਂ, ਉਹਨਾਂ ਨੇ ਨਾਕੇ ਦੌਰਾਨ ਇਹਦੀ ਗੱਡੀ ਫੜੀ, ਤਲਾਸ਼ੀ ਲਿੱਤੀ ਤੇ ਉਹਦੇ ਚੋਂ ਚਿੱਟਾ ਬਰਾਮਦ ਹੋਇਆ। ਬਲਵਿੰਦਰ ਸਿੰਘ ਵੀ ਸਰ- ਬਠਿੰਡੇ ਹੀ ਸੀ, ਪਰ ਉਹਦਾ ਉਹਨੂੰ ਕਿਤੇ ਹੋਰ ਭੇਜਤਾ ਹੋਊਗਾ ਜਾਂ ਉਹ ਦੇਖੋ ਕੱਲ ਵੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ ਹੈ, ਉਹ ਕੋਰਟ 'ਚ ਫਿਰਦਾ ਸੀ। ਮੈਂ ਉਦੋਂ ਵੀ ਬਹੁਤ ਰੋਲਾ ਪਾਇਆ ਵੀ ਉਹ ਨਾਲ ਸੀ, ਉਹਨੂੰ ਕਿਸੇ ਨੇ ਅਰੈਸਟ ਨਹੀਂ ਕੀਤਾ, ਉਹ ਅੱਜ ਵੀ ਬਾਹਰ ਹੈ। ਜਦੋਂ ਇਸ ਲੇਡੀ ਨੂੰ ਫੜਿਆ ਗਿਆ, ਇਹਦੇ ਪਿੱਛੇ ਹੋਰ ਬਹੁਤ ਜਣੇ ਫਿਰੋਜ਼ਪੁਰ ਤੋਂ ਲੈ ਕੇ ਆਂਦੀ ਸੀ। ਇਹਦੇ ਕੋਲ ਇਹ ਪਤਾ ਨਹੀਂ ਕੀਤਾ ਇਹ ਕਿੱਥੋਂ ਲੈ ਕੇ ਆਂਦੀ ਸੀ, ਇਹਦੇ ਪਿੱਛੇ ਕਿੰਦੇ ਹੱਥ ਸੀਗੇ, ਕਿੰਦੇ ਨਹੀਂ ਸੀ, ਕੋਈ ਤਫਤੀਸ਼ ਨਹੀਂ ਹੋਈ, ਕੋਈ ਗੱਲ। ਪਰਸੋਂ ਦੀ ਮੁਲਾਜ਼ਮ ਫੜੀ ਹੋਈ ਹੈ ਤੇ ਪੁਲਿਸ ਵਾਲੇ, ਤੁਸੀਂ ਮੈਂ ਬਾਈਟਾਂ ਵੀ ਸੁਣੀਆਂ ਨੇ, ਦੇਖਿਆ ਵੀ ਨੇ, ਉਹਦੇ ਚ ਕਹਿ ਰਹੇ ਨੇ ਨਾ ਜੀ ਹਜੇ ਤਾਂ ਸਾਨੂੰ ਕੁਛ ਨਹੀਂ। ਜੋ ਇੱਕ ਆਮ ਬੰਦਾ ਹੁੰਦਾ, ਤੁਸੀਂ ਉਹਨਾਂ ਦੀ ਮਾਰ ਮਾਰ ਕੇ ਚਮੜੀ ਉਧੇੜ ਦਿੰਦੇ, ਠੀਕ ਹੈ। ਜੋ ਉਹਨੇ ਕੀਤਾ ਹੁੰਦਾ ਉਹ ਵੀ ਗੁਨਾਹ ਕਬੂਲ ਕਰਾਂਦੇ, ਜੋ ਨਹੀਂ ਕੀਤਾ ਹੁੰਦਾ ਉਹ ਵੀ ਕਰਾਂਦੇ, ਪਰ ਇਹਨੂੰ ਇੱਕ ਬਿਸਲੇਰੀ ਦੀਆਂ ਬੋਤਲਾਂ ਵਿੱਚ ਤੁਸੀਂ ਪਾਣੀ ਪਿਆ ਰਹੇ ਹੋ, ਕਿਉਂ? ਇਹ ਇੱਕ ਮਹਾਰਾਜੇ ਦੀ ਧੀ ਹੈਗੀ ਹੈ। ਇੱਕ ਤਾਂ ਇਹਨੇ ਲੋਕਾਂ ਦੇ ਧੀਆਂ ਪੁੱਤਰਾਂ ਦੇ ਘਰ ਖਰਾਬ ਕੀਤੇ ਹੈ, ਚਿੱਟਾ ਵੇਚਦੀ ਰਹੀ ਹੈ, ਮੇਰਾ ਘਰ ਉਜਾੜਿਆ, ਕਿੰਨੇ ਧੀਆਂ ਪੁੱਤਰਾਂ ਦੇ ਘਰ ਉਜਾੜਿਆ, ਕਿੰਨੇ ਲੋਕਾਂ ਨੂੰ ਬਲੈਕਮੇਲ ਕੀਤਾ, ਪੈਸਾ ਖਾਦਾਗਾ। ਇਹਨੂੰ ਤੁਸੀਂ ਠਾਠ ਬਾਠ ਕਿਸ ਚੀਜ਼ ਦੇ ਦੇ ਰਹੇ ਹੋ? ਇਹਦੇ ਚ ਆਪਾਂ ਸਮਝਦਾਰ ਆ ਵੀ ਇਹਦੇ ਪਿੱਛੇ ਕਿਸੇ ਵੱਡੇ ਦਾ, ਕਿਉਂਕਿ ਉਹ ਵੱਡੇ ਬੰਦੇ ਦਾ ਹੱਥ ਹੈ। ਉਹਨੂੰ ਹੈ ਵੀ ਇੰਨੇ ਖੁਲਾਸੇ ਕਰਤੇ, ਇਹਨੂੰ ਕੁਛ ਕੀਤਾ ਗਿਆ ਤੇ ਸਾਡੇ ਪਰਦੇ ਫਾਸ਼ ਹੋਣਗੇ, ਸਾਡੇ ਤਲਾਕ ਹੋਣਗੇ। ਉਹ ਆਪਦੀ ਜਾਨ ਬਚਾਉਣ ਵਾਸਤੇ ਮੇਰੇ ਵਰਗੀ ਇੱਕ ਔਰਤ ਦਾ ਘਰ ਉਜਾੜ ਰਹੇ ਨੇ।
ਮੈਡਮ, ਕੱਲ ਤੁਸੀਂ ਐਸਐਸਪੀ ਮੈਡਮ ਕੋਲੇ ਵੀ ਆਏ ਹੋ ਕਿ?
ਐਸਐਸਪੀ ਮੈਡਮ ਕੋਲ ਆਏ ਸੀ, ਮੈਡਮ ਮੌਕੇ ਤੇ ਬੈਠੇ ਨਹੀਂ ਹੋਏ ਸੀ। ਮੈਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਨ ਆਈ ਸੀ ਵੀ ਤੁਸੀਂ ਇਹਨੂੰ ਫੜਿਆਗਾ, ਠੀਕ ਹੈ ਜੀ, ਚਲੋ ਜੱਜ ਸਾਹਿਬ ਨੇ ਇੱਕ ਦਿਨ ਦਾ ਰਿਮਾਂਡ ਦਿੱਤਾਗਾ, ਪਰ ਤੁਸੀਂ ਕਿੰਨੇ ਲੋਕਾਂ ਦੀ ਤੁਸੀਂ ਵੀਡੀਓ ਵੇਖਦੇ ਆਨੇ ਆ। ਇੱਕ ਮੁਹਿੰਮ ਚਲਾਈ ਗਈ ਹੈ ਨਸ਼ਾ ਦੇ ਖਿਲਾਫ, ਜੋ ਜਿਨ੍ਹਾਂ ਨੇ ਨਸ਼ਾ ਵੇਚ ਵੇਚ ਕੇ ਘਰ ਬਣਾਇਆਗਾ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ, ਉਹਨਾਂ ਦੇ ਘਰ ਤੋੜਾਂਗੇ। ਤੋੜੇ ਵੀ ਹੈ ਤੁਸੀਂ। ਤੇ ਇਹ ਮੁਲਾਜ਼ਮ ਕੋਈ ਲਾਦਾ ਮੁਲਾਜ਼ਮ ਨਹੀਂ ਹੈਗੀ, ਇਹ ਵੀ ਚਿੱਟੇ ਦੇ ਸਮੇਤ ਚਾਹੇ ਸਤਾਰਾਂ ਗ੍ਰਾਮ ਹੀ ਫੜਿਆ ਗਿਆ ਇਹਦੇ ਕੋਲੋਂ, ਫੜਿਆ ਤਾਂ ਗਿਆ ਨਾ, ਕਿ- ਲੈ ਕੇ ਇੰਨਾ ਚੱਲੀ ਹੋਊਗੀ ਕਿਸੇ ਨੂੰ ਦੇਣ ਵਾਸਤੇ, ਕੀ ਪਤਾ ਇਹਦੇ ਕੋਲ ਕਿੰਨਾ ਹੋਊਗਾ, ਇਹਨੇ ਕਿੱਥੇ ਰੱਖਿਆ ਹੋਊਗਾ। ਇਹਦੀਆਂ ਘਰ ਦੀਆਂ ਤਲਾਸ਼ੀਆਂ ਲਿੱਤੀਆਂ ਜਾਂਦੀਆਂ, ਜਿੰਨੇ ਜਿੰਦੇ ਕੋਲੇ ਲੈ ਕੇ, ਜਿੰਨਾ ਕੋਲ ਲੈ ਕੇ, ਜਿੱਥੋਂ ਲੈ ਕੇ ਆਈ ਹੈ, ਉਹ ਤਾਂ ਕੋਈ ਵੱਡਾ ਹੀ ਹੋਊਗਾ ਨਾ ਜਿੱਥੋਂ ਇਹ ਲੈ ਕੇ ਆਈ ਹੈ, ਉਹਦੇ ਤੱਕ ਅਪਰੋਚ ਕੀਤੀ।
ਤੁਹਾਡੇ ਵੱਲੋਂ ਖੁਲਾਸਿਆਂ ਦੀ ਗੱਲ ਕਹੀ ਜਾ ਰਹੀ ਹੈ, ਕੀ ਕੀ ਚੀਜ਼ ਹੈ ਤੁਹਾਡੇ ਕੋਲ ਜਿਹੜੇ ਖੁਲਾਸੇ ਕੀਤੇ ਜਾਣਗੇ?
ਵੱਡੇ ਅਧਿਕਾਰੀ ਵੀ।
ਜਦੋਂ ਟਾਈਮ ਆਊਗਾ ਉਦੋਂ ਦੱਸਾਂਗੇ ਵੀ ਉਹਨਾਂ ਦੇ ਨਾਮ ਲੈ ਕੇ। ਇਹ ਕੱਲ ਵੀ ਇਹਨੇ ਇਹ ਗੱਲ ਕਹੀ ਸੀਗੀ, ਮੇਰੇ ਸੁਣਨ ਵਿੱਚ ਆਈ ਹੈ, ਇਹਦੇ ਕੋਲ ਦੋ ਆਈਫੋਨ ਮੌਕੇ ਤੇ ਬਰਾਮਦ ਹੋਏ ਆ। ਇਹਨੇ ਕਿਹਾ ਜੇ ਮੈਨੂੰ ਇੱਕ ਵੀ ਫੋਨ ਦੇ ਦਿੰਦੇ ਨਾ, ਜਿਨ੍ਹਾਂ ਨੇ ਮੇਰੇ ਤੇ ਪਰਚਾ ਪਾਇਆ, ਉਹਨਾਂ ਦੀ ਕੀ ਮਜਾਲ ਮੇਰੇ ਤੇ ਪਰਚਾ ਪਾ ਜਾਂਦੇ, ਉਹ ਤਾਂ ਵਿੱਚ ਬਾਥਰੂਮ ਕਰਨ ਤੱਕ ਮਜਬੂਰ ਹੋ ਜਾਂਦੇ। ਇਹ ਗੱਲ ਇਹ ਕਰੀਏ, ਦੇਖੋ ਕਿੰਨੇ ਹੌਸਲੇ ਨਾਲ ਇੱਕ ਬਖਸ਼ੀ ਖਾਨੇ ਦੇ ਵਿੱਚ ਖੜੀ ਹੋਈ ਲੇਡੀਜ਼ ਇੰਨੇ ਹੌਸਲੇ ਨਾਲ ਗੱਲ ਕਹਿ ਰਹੀ ਹੈ ਵੀ ਤੁਹਾਡੀ ਕੀ ਮਜਾਲ ਮੇਰੇ ਤੇ ਪਰਚਾ ਪੈ ਜਾਂਦਾ। ਆਪਾਂ ਖੁਦ ਸਮਝਦਾਰ ਆ ਵੀ ਇੰਨੀ ਕਿੰਨੀ ਕੁ ਪਹੁੰਚ ਪਾਵਰ ਹੈ। ਜੋ ਭਿੱਗੀ ਬਿੱਲੀਆਂ ਬਣ ਕੇ ਹੁਣ ਬੈਠੇ ਹੈ ਨਾ, ਇਹਦੇ ਪਿੱਛੇ ਹੱਥ ਦੇ ਰਹੇ ਸੀ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਭਗਵੰਤ ਮਾਨ ਸਰਕਾਰ ਅੱਗੇ ਇੱਕ ਬਰਖਾਸਤ ਮੇਰੀ ਇਹ ਅਰਜੀ ਹੈਗੀ ਹੈ, ਤੁਸੀਂ ਇਹਨਾਂ ਨੂੰ ਕਿਸੇ ਨੂੰ ਛੱਡਣਾ ਨਹੀਂਗਾ। ਤੁਸੀਂ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਹੈਗਾ। ਜਿਹੜੇ ਜਿਹੜੇ ਸੱਪ ਬਣ ਬਣ ਕੇ ਪਿੱਛੇ ਬੈਠੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਬਾਹਰ ਕੱਢੋ ਤੇ ਇਹਨਾਂ ਨੂੰ ਇਹਨਾਂ ਨੂੰ ਬਖਸ਼ੀ ਖਾਨਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਵਾੜਿਆ ਜਾਵੇ।
ਕਿੱਡੇ ਕਿੱਡੇ ਲੈਵਲ ਦੇ
ਤੁਸੀਂ ਕਿਹੜਾ ਟਾਈਮ ਦੇਖਦੇ ਹੋ ਵੀ ਟਾਈਮ ਆਊਗਾ ਤਾਂ?
ਟਾਈਮ ਆ ਚੁੱਕਿਆ ਹੈਗਾ। ਹੋਰ ਟਾਈਮ ਦੇਖੋ, ਦੋ ਹਜ਼ਾਰ ਬਾਈ ਦੀ ਮੈਂ ਪਿੱਛੇ ਪਈ ਹੋਈ ਸੀ, ਦਰਖਾਸਤਾਂ ਲਾ ਰਹੀ ਸੀ, ਸੁਣਵਾਈ ਨਹੀਂ ਕੀਤੀ ਗਈ। ਐਂਡ ਫੈਂਡ ਆ ਕੇ ਦੇਖੋ, ਕਹਿੰਦੇ ਨੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਮੈਂ ਬਹੁਤ ਰੋਂਦੀ ਕੁਰਲਾਂਦੀ ਸੀਗੀ, ਮੈਂ ਮੇਰੇ ਬੱਚਿਆਂ ਨੂੰ ਲੈ ਕੇ ਸਾਰਾ ਦਿਨ ਥਾਣੇ 'ਚ ਕਚਹਿਰੀ 'ਚ ਬੈਠੀ ਰਹਿੰਦੀ ਸੀ, ਸੁਣਵਾਈ ਨਹੀਂ। ਪਰ ਚਾਰ ਸਾਲਾਂ ਬਾਅਦ ਖੁਦ ਹੀ ਇਹ ਆਪਦੇ ਕਾਲੇ ਕਰਮਾਂ ਦੇ ਵਿੱਚ, ਕਾਲੇ ਕਰਤੂਤਾਂ ਦੇ ਵਿੱਚ ਫੜੀ ਗਈ ਹੈ ਖੁਦ ਹੀ, ਠੀਕ ਹੈ। ਤੇ ਹੁਣ ਇਹ ਫੜੀ ਗਈ ਹੈ ਤੇ ਜਿਨ੍ਹਾਂ ਦੇ ਨਾਮ ਲੈ ਕੇ ਧੌਂਸਾਂ ਜਮਾ ਰਹੀ ਸੀ, ਇੰਨੀ ਪ੍ਰਾਪਰਟੀ ਬਣਾਈ ਹੈ, ਇਹਦੇ ਜਰੀਏ ਹੀ ਫੜੇ ਜਾਣਗੇ ਤੇ ਇਹਨੂੰ ਛੱਡਿਆ ਨਾ ਜਾਵੇ। ਅੱਗੇ ਜੱਜ ਕੋਲ ਅਪੀਲ ਕੀਤੀ ਜਾਵੇ, ਰਿਮਾਂਡ ਲੈ ਕੇ ਜੋ ਜੋ ਇਹਦੇ ਨਾਲ ਜੁੜੇ ਹੋਏ ਨੇ ਸਭ ਦੀ। ਇਹਦੇ ਆਈਫੋਨ ਨੇ, ਆਈਫੋਨ ਦੇ ਵਿੱਚ ਬਹੁਤ ਕੰਟੈਕਟ ਹੋਣਗੇ, ਨੰਬਰ ਹੋਣਗੇ, ਲਿੰਕ ਹੋਣਗੇ, ਸਾਰੇ ਬਾਹਰ ਕੱਢੋ।
ਕਿੰਨੀ ਕੁ ਬਣਾਈ ਗਈ ਹੈ ਪ੍ਰਾਪਰਟੀ? ਕਿੰਨੀ ਕੁ ਬਣਾਈ ਗਈ?
ਪ੍ਰਾਪਰਟੀ ਇਹਦੇ ਕੋਲ ਜੀ ਇੱਕ ਤਾਂ ਵਿਰਾਟ ਗ੍ਰੀਨ ਕਲੋਨੀ, ਮੰਨੀ ਤੰਨੀ ਕਲੋਨੀ ਹੈ, ਕਰੋੜਾਂ ਦੀ ਕੋਠੀ ਉੱਥੇ ਹੈਗੀ ਹੈ, ਠੀਕ ਹੈ ਜੀ। ਪੰਜ ਸੌ ਗਜ਼ ਦਾ ਇੱਕ ਪਲਾਟ ਆਦਰਸ਼ ਨਗਰ ਦੇ ਵਿੱਚ ਹੈ। ਇੱਕ ਓਡੀ ਗੱਡੀ ਜੋ ਬੀੜ ਤਲਾਬ ਰੋਡ ਤੇ ਪਈ ਹੈਗੀ ਹੈ, ਖੜੀ ਹੋਈ ਹੈ ਇਸ ਟਾਈਮ ਐਫੀਡੇਵਿਟ ਦੇ ਨਾਮ ਤੇ। ਇੱਕ ਵਰਨਾ ਗੱਡੀ ਹੈ ਜੀ, ਇੱਕ ਬੁਲਟ ਹੈ, ਇੱਕ ਸਕੂਟਰੀ ਹੈ, ਰੋਲੈਕਸ ਦੀ ਘੜੀ ਲੱਖ ਤੋਂ ਘੱਟ ਸਟਾਰਟ ਸ਼ੁਰੂਆਤ ਹੈ ਉਹਦੀ, ਉਹ ਇਹਦੇ ਗੁੱਟ ਤੇ ਤੁਸੀਂ ਦੇਖ ਸਕਦੇ ਹੋ ਪਾਈਆਂ ਹੋਈਆਂ। ਆਪਣੇ ਵਰਗੇ ਸਾ- ਮੇਰੇ ਵਰਗੀ ਆਮ ਲੜਕੀ ਕਹਿੰਦੀ ਹੈ ਢਾਈ ਤਿੰਨ ਸੌ ਦਾ ਸੂਟ ਪਾ ਲਾਂਗੇ, ਪੰਦਰਾਂ ਹਜ਼ਾਰ ਤੋਂ ਘੱਟ ਇਹਦੇ ਤਨ ਤੇ ਸੂਟ ਨਹੀਂ ਪਾਇਆ। ਕਿੱਥੋਂ ਆ ਰਿਹਾ ਹੈਗਾ? ਦੋ ਦੋ ਆਈਫੋਨ ਮੌਕੇ ਤੇ ਬਰਾਮਦ ਹੋਏ, ਕਿੱਥੋਂ ਆਏ ਨੇ?
ਕਿਸ ਤਰ੍ਹਾਂ ਦੇ ਸਬੂਤ ਹੈ ਤੁਹਾਡੇ ਕੋਲ ਜੇ ਗੱਲ ਕੀਤੀ ਜਾਵੇ? ਤੁਸੀਂ ਕੱਲ ਵੀ ਐਸਐਸਪੀ ਦਫ਼ਤਰ ਆਏ ਸੀ, ਡਰ ਦੀ ਡਰ ਦੀ ਗੱਲ ਕਰ ਰਹੇ ਸੀ।
ਪ੍ਰੈਸ਼ਰ ਤਾਂ ਨਹੀਂ ਕੋਈ ਸਬੂਤ ਨਾ ਖੋਲਣ ਦਾ?
ਫਿਲਹਾਲ ਮੈਨੂੰ ਲੋਕਾਂ ਦੇ ਹੀ ਮੈਸੇਜ ਆ ਰਹੇ ਨੇ ਵੀ ਤੁਸੀਂ ਉਹਨਾਂ ਅਫਸਰਾਂ ਦੇ ਵੀ ਨਾਮ ਲੈ ਰਹੇ ਹੋ, ਕਈਆਂ ਦੇ ਆ- ਆ ਨਾਮ ਲੈ ਰਹੇ ਹੋ, ਤੁਹਾਨੂੰ ਕੱਲ ਨੂੰ ਖਤਰਾ ਵੀ ਹੋ ਸਕਦਾ, ਤੁਹਾਨੂੰ ਕੁਝ ਵੀ ਕਰਾ ਸਕਦੇ, ਤੁਹਾਨੂੰ ਝੂਠੇ ਪਰਚਿਆਂ 'ਚ ਵੀ ਅੰਦਰ ਸ਼ਾਮਲ ਕਰ ਸਕਦੇ ਨੇ। ਇਹਨਾਂ ਦੀਆਂ ਜਿਹੜੇ ਜਿਹੜੇ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀਆਂ ਚੈਟਾਂ ਨੇ ਮੇਰੇ ਕੋਲ ਨੇ, ਉਹ ਵੀ ਮੈਨੂੰ ਮਿਲੀਆਂ ਸੀਗੀਆਂ। ਹਾਂਜੀ।
ਕਿੱਡੇ ਕੁ ਲੈਵਲ ਦੇ ਅਧਿਕਾਰੀ ਨੇ ਜਾਂ ਲੀਡਰ?
ਆਈਪੀਐਸ ਦੇ ਲੈਵਲ ਦੇ ਅਧਿਕਾਰੀ ਨੇ।